ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਜੋਗਾ ਸਿੰਘ, ਜੀਟੀ ਰੋਡ ਬਾਈਪਾਸ ਕਰਨਾਲ, ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਔਰ ਲੰਗਰ ਮਾਤਾ ਮਾਤਾ ਸਾਹਿਬ ਦੇਵ ਕੌਰ ਜੀ ਦੇ ਪਵਿੱਤਰ ਸਥਾਨ ਤੋਂ ਅਰਜ਼ ਕਰਦਾ ਹੈ, ਸ਼ਹੀਦੋਂ ਕੀ ਚਿਤਾਓਂ ਪੇ ਲੱਗੇਂਗੇ ਹਰ ਵਕਤ ਮੇਲੇ। ਮਹਾਨ ਕੌਮ ਦੇ ਲਖਤੇ ਜਿਗਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਸ਼ਾਹੇ ਸ਼ਹਿਨਸ਼ਾਹ ਦੇ ਵੀਰ ਸਪੁੱਤਰ ਚਾਰੇ ਸਾਹਿਬਜ਼ਾਦਿਆਂ ਔਰ ਮਾਤਾ ਗੁਜਰ ਕੌਰ ਜੀ ਦੇ ਮਹਾਨ ਸ਼ਹੀਦੀ ਜੋੜ ਮੇਲਿਆਂ ਨੂੰ ਲੱਖ ਲੱਖ ਵਾਰ ਪ੍ਰਣਾਮ, ਲੱਖ ਲੱਖ ਵਾਰ ਪ੍ਰਣਾਮ। ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਜੀ ਨੇ ਫਤਿਹਗੜ੍ਹ ਸਾਹਿਬ ਉੱਨੀ ਸੌ ਬਹੱਤਰ ਤੋਂ ਲੰਗਰ ਦੀ ਪਰੰਪਰਾ ਸ਼ੁਰੂ ਕੀਤੀ। ਉਸ ਪਰੰਪਰਾ ਨੂੰ ਨਿਭਾਉਂਦੇ ਹੋਏ ਮਹਾਨ ਮਹਾਪੁਰਸ਼ ਬਾਬਾ ਅਜੀਤ ਸਿੰਘ ਜੀ ਹਰ ਸਾਲ ਉੱਥੇ ਉਹ ਲੰਗਰਾਂ ਦੀ ਸੇਵਾ ਕਰਦੇ ਰਹੇ। ਉਹ ਮਹਾਪੁਰਸ਼ਾਂ ਦੀ ਪੱਚੀਵੀਂ ਬਰਸੀ ਦਾ ਸਮਾਗਮ ਹੈ, ਜੋ ਕਿ ਅਖੰਡ ਪਾਠ ਸਾਹਿਬਾਂ ਦੀਆਂ ਲੜੀਆਂ ਚੱਲ ਰਹੀਆਂ ਹਨ। ਚੌਵੀ ਦਸੰਬਰ ਨੂੰ ਇੱਥੇ ਅਖੰਡ ਪਾਠ ਸਾਹਿਬਾਂ ਦੇ ਭੋਗ ਪਾਏ ਜਾਣਗੇ, ਸਾਹਿਬਜ਼ਾਦਿਆਂ ਦੀ ਪਵਿੱਤਰ ਯਾਦ ਨੂੰ ਮੁੱਖ ਰੱਖਦਿਆਂ ਔਰ ਬਾਬਾ ਅਜੀਤ ਸਿੰਘ ਦੀ ਬਰਸੀ। ਚੌਵੀ ਦਸੰਬਰ ਨੂੰ ਇੱਕ ਵਜੇ ਸ਼੍ਰੀ ਫਤਿਹਗੜ੍ਹ ਸਾਹਿਬ ਵਾਸਤੇ ਸੰਗਤਾਂ ਇੱਥੋਂ ਰਵਾਨਾ ਹੋਣਗੀਆਂ, ਜੋ ਬਬਾਨਗੜ੍ਹ ਦੇ ਸਾਹਮਣੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਸਥਾਨ ਦੇ ਸਾਹਮਣੇ ਹੀ ਲੰਗਰ ਜੋ ਹਰ ਸਾਲ ਟੋਡਰਮਲ ਹਾਲ ਦੀ ਬੈਕ ਸਾਈਡ ਤੇ ਲੱਗਦਾ ਹੈ, ਉਹ ਲੰਗਰ ਆਰੰਭ ਕਰਨਗੇ ਚੌਵੀ ਤਰੀਕ ਸ਼ਾਮ ਨੂੰ। ਪੱਚੀ, ਛੱਬੀ, ਸਤਾਈ ਤਰੀਕ ਤੱਕ ਲੰਗਰਾਂ ਦੇ ਪ੍ਰਵਾਹ ਚੱਲਣੇ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਚੌਵੀ ਤਰੀਕ ਨੂੰ ਆਪਾਂ ਇੱਥੇ ਗੁਰਮਤਿ ਸਮਾਗਮ ਵਿੱਚ ਵੀ ਹਾਜ਼ਰੀਆਂ ਭਰਨੀਆਂ ਨੇ ਔਰ ਫਤਿਹਗੜ੍ਹ ਸਾਹਿਬ ਵੀ ਆਪਾਂ ਸਾਰਿਆਂ ਨੇ ਉਸ ਪਵਿੱਤਰ ਧਰਤੀ ਨੂੰ ਨਮਸਕਾਰ ਕਰਨ ਲਈ ਜਾਣਾ ਹੈ। ਲੰਗਰਾਂ ਦੀ ਸੇਵਾ ਉੱਥੇ ਜਾ ਕੇ ਹੱਥੀਂ ਸੇਵਾ ਜਾ ਕੇ ਕਰਨੀ ਹੈ। ਮੇਰੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ, ਕਈ ਟੋਪੀਆਂ ਪਾ ਕੇ ਜਾਂਦੇ ਨੇ, ਕੋਈ ਰੁਮਾਲ ਬੰਨ੍ਹ ਕੇ ਜਾਂਦਾ, ਨਾ ਬਈ ਯੋਧਿਓ, ਨੌਜਵਾਨ ਪੀੜ੍ਹੀ ਤੁਹਾਨੂੰ ਮੇਰੀ ਅਰਜ਼ ਹੈ, ਜਿੰਨੇ ਫਤਿਹਗੜ੍ਹ ਸਾਹਿਬ ਸਭਾ ਦੇ ਜੋੜ ਮੇਲੇ, ਸ਼ਹੀਦੀ ਜੋੜ ਮੇਲੇ ਤੇ ਜਾਣਾ, ਉਹ ਸੋਹਣੀਆਂ ਦਸਤਾਰਾਂ ਸਜਾ ਕੇ ਜਾਓ। ਸੱਚੇ ਪਾਤਸ਼ਾਹ ਦੀ ਕਿੰਨੀ ਅਸੀਸ ਤੁਹਾਨੂੰ ਮਿਲੇਗੀ। ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਤੁਹਾਡੇ ਤੇ ਮਿਹਰ ਭਰਿਆ ਹੱਥ ਰਵੇਗਾ। ਤੁਸੀਂ ਨੌਜਵਾਨ ਪੀੜ੍ਹੀ ਆਉਣ ਵਾਲੀ ਕੌਮ ਦਾ ਸਰਮਾਇਆ ਹੋ। ਸਾਰਿਆਂ ਨੂੰ ਬੇਨਤੀ ਹੈ, ਤੇ ਜਿਹੜੇ ਕੇਸਾਂ ਦੀ ਬੇਅਦਬੀ ਕਰਦੇ ਨੇ ਉਹ ਵੀ ਭਾਈ ਤਿਆਰ ਬਰ ਤਿਆਰ ਹੋਣ, ਦਸਤਾਰਾਂ ਸੋਹਣੀਆਂ ਸਜਾ ਕੇ ਸਾਹਿਬਜ਼ਾਦਿਆਂ ਦੇ ਚਰਨਾਂ ਤੇ ਨਮਸਕਾਰ ਕਰੋ। ਸੱਤ ਸਾਲ ਤੇ ਨੌਂ ਸਾਲ ਦੇ ਸਾਹਿਬਜ਼ਾਦਿਆਂ ਨੇ ਜੋ ਵੱਡੀਆਂ ਕੁਰਬਾਨੀਆਂ ਕੀਤੀਆਂ, ਦੁਨੀਆ ਵਿੱਚ ਕੋਈ ਮਿਸਾਲ ਨਹੀਂ ਉਹਨਾਂ ਦੇ ਬਰਾਬਰ ਮਿਲਦੀ। ਔਰ ਇਸ ਦੇਸ਼ ਵਿੱਚ ਐਡਾ ਵੱਡਾ ਮਹਾਨ ਸ਼ਹੀਦੀ ਇਹ ਜੋੜ ਮੇਲਾ ਦੁਨੀਆ ਦੇ ਜੋੜ ਮੇਲਿਆਂ ਤੋਂ ਇੱਕ ਵਿਲੱਖਣਤਾ ਜੋੜ ਮੇਲਾ ਹੁੰਦਾ ਹੈ। ਉੱਥੇ ਜਾ ਕੇ ਨਾ ਟਰੈਕਟਰਾਂ ਤੇ ਉੱਚੀ ਆਵਾਜ਼, ਨਾ ਕੋਈ ਹੋਰ ਸਟੰਟਬਾਜ਼ੀ, ਨਾ ਕੋਈ ਉਹ ਭਕਾਨੇ ਜੇ ਬੜੇ ਵਜਾਉਂਦੇ ਆ, ਨਾ ਬਈ, ਉੱਥੇ ਜਾ ਕੇ ਗੁਰਮਤ ਕਥਾ ਕੀਰਤਨ, ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਦੀਆਂ ਘੋੜੀਆਂ ਸਰਵਣ ਕਰੋ। ਇਹ ਮਹਾਨ ਸੋਗ ਸਭਾ ਦਾ ਜੋੜ ਮੇਲਾ ਹੁੰਦਾ ਹੈ, ਸਭਾ ਦਾ ਹੀ ਮੇਲਾ ਪੁਰਾਣੇ ਲੋਕ ਕਹਿੰਦੇ ਸਨ। ਤੇ ਇਸ ਫਤਿਹਗੜ੍ਹ ਦੀ ਪਵਿੱਤਰ ਧਰਤੀ ਨੂੰ ਜਿਹੜਾ ਨਮਸਕਾਰ ਕਰੇਗਾ, ਗੁਰੂ ਦੀਆਂ ਅਸੀਸਾਂ ਤੇ ਬਖਸ਼ਿਸ਼ਾਂ ਉਹਦੇ ਤੇ ਵਰਤਣਗੀਆਂ। ਅਸੀਂ ਕਈ ਵਾਰੀ ਵੇਖਦੇ ਹਾਂ, ਕੋਈ ਕਾਰਜ ਜਿਹੜੇ ਹੋਣ ਤੇ ਫਤਿਹਗੜ੍ਹ ਸਾਹਿਬ ਜਦੋਂ ਜਾ ਕੇ ਸੇਵਾ ਸੰਗਤਾਂ ਕਰਕੇ ਆਉਂਦੀਆਂ ਨੇ, ਬਾਬਾ ਜੀ ਕਹਿੰਦੇ ਸਾਰੇ ਕਾਰਜ ਫਤਿਹ ਹੋ ਗਏ, ਕਿਉਂਕਿ ਉਸ ਵੇਲੇ ਜਿੰਨਾ ਦੇਵੀ ਦੇਵਤਾ, ਜਿੰਨੀਆਂ ਸਾਡੀਆਂ ਸਤਿਗੁਰਾਂ ਦੇ ਮਹਾਨ ਪ੍ਰਤਾਪ ਨੇ, ਉਸ ਧਰਤੀ ਦੇ ਉੱਤੇ ਇਹ ਸਭ ਪ੍ਰਚੰਡ ਪਹਿਰਾ ਹੁੰਦਾ ਹੈ, ਕਿਉਂਕਿ ਐਸੀ ਲਾਸਾਨੀ ਕੁਰਬਾਨੀ ਦੁਨੀਆ ਦੇ ਇਤਿਹਾਸ ਵਿੱਚ ਨਹੀਂ ਕਿਤੇ ਮਿਲਦੀ। ਸੋ ਧੰਨ ਮਾਤਾ ਮਾਤਾ ਗੁਜਰ ਕੌਰ ਜੀ ਦੇ ਉਸ ਪਵਿੱਤਰ ਸਾਹਿਬਜ਼ਾਦਿਆਂ ਦੀ ਪਵਿੱਤਰ ਯਾਦ ਵਿੱਚ ਆਪਾਂ ਸਾਰਿਆਂ ਨੇ ਚੌਵੀ ਤਰੀਕ ਨੂੰ ਇੱਥੋਂ ਫ੍ਰੀ ਬੱਸਾਂ ਜਾਣਗੀਆਂ, ਜਿੰਨੀਆਂ ਮਰਜ਼ੀ ਸੰਗਤਾਂ ਜਾਣ, ਸਾਰਿਆਂ ਨੂੰ ਲੈ ਕੇ ਵੀ ਜਾਇਆ ਜਾਏਗਾ ਤੇ ਲੈ ਕੇ ਵੀ ਆਇਆ ਜਾਏਗਾ। ਉਸ ਫਤਿਹਗੜ੍ਹ ਦੀ ਪਵਿੱਤਰ ਧਰਤੀ ਤੇ ਆਪਾਂ ਆਪਣੀਆਂ ਹਾਜ਼ਰੀਆਂ ਲਵਾ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ। ਗੁਰੂ ਕੀ ਸੰਗਤ ਜੀ, ਇੰਨੇ ਸ਼ਬਦਾਂ ਦੀ ਬੇਨਤੀ ਕਰਦਾ ਹੋਇਆ ਦਾਸ ਬਾਬਾ ਜੋਗਾ ਸਿੰਘ ਆਪ ਜੀ ਨੂੰ ਫਤਿਹ ਅਰਜ਼ ਕਰਦਾ ਹੈ ਔਰ ਕੋਟ ਕੋਟ ਵਾਰ ਪ੍ਰਣਾਮ ਮਹਾਨ ਸ਼ਹਾਦਤਾਂ ਨੂੰ ਕਰਦਾ ਹੋਇਆ ਫਤਿਹ ਦੀ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।